ਇਹ ਬਾਣੀ ਚੌਦਾਂ ਸੌ ਉਹ ਸਿਰ ਤੇ ਜਟਾਵਾਂ ਸੋਹਣੀਆਂ, ਕੰਨੀ ਮਾਸ ਦਾ ਮੁੰਦਰਾ ਪਾਏ। ਧੰਨ ਮਾਂ ਸੁਲੱਖਣੀ ਜੀ, ਜਿਹਦੇ ਘਰ ਤੇ ਅਸੀਂ ਕਿਰਪਾ ਕੀਤੀ ਹੈ ਔਰ ਜੰਗਲਾਂ ਦੇ ਜਾਨਵਰ ਵੀ ਉਹਨਾਂ ਨੂੰ ਸਜਦਾ ਕਰਦੇ ਹੈ, ਰਾਜੇ ਮਹਾਰਾਜੇ। ਉਹ ਕੋਈ ਮੈਨੂੰ ਨੌਕਰ ਰੱਖ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀ ਕੀ ਜੈ। ਸਾਧ ਸੰਗਤ ਜੀ, ਅੱਜ ਸਾਡੇ ਪਿੰਡ ਅ, ਇਹ ਸਾਰਾ ਜੋ ਪ੍ਰੋਗਰਾਮ ਕਵਰੇਜ ਕੀਤਾ ਗਿਆ, ਇਹ ਹੈ ਜੀ ਗੁਰੂ ਨਾਨਕ ਨੰਦਨ ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀ ਦਾ ਦਰਬਾਰ, ਤਪ ਸਥਾਨ ਧੰਨ ਧੰਨ ਇੱਕ ਸੌ ਅੱਠ ਸੰਤ ਬਾਪੂ ਕਰਮਦਾਸ ਮਹਾਰਾਜ ਜੀ ਦਾ। ਔਰ ਇੱਥੇ ਅੱਜ ਨੌਵੀਂ ਦਾ ਪਵਿੱਤਰ ਦਿਹਾੜਾ, ਨੌਵੀਂ ਦਾ ਪਵਿੱਤਰ ਤਿਉਹਾਰ ਸਮੂਹ ਸਾਧ ਸੰਗਤ ਔਰ ਬਾਪੂ ਕਰਮਦਾਸ ਮਹਾਰਾਜ ਸਾਹਿਬ ਜੀ ਦੇ ਅਸ਼ੀਰਵਾਦ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਅੱਜ ਅ, ਰਾਜਨਦੀਪ ਭਟੋਏ ਅਤੇ ਰਾਮ ਅ, ਆਪਣੇ ਮਨਜੀਤ ਮੌਜੀ ਜੀ ਘੁੰਗਣੀ ਵਾਲਿਆਂ ਨੇ ਕੀਰਤਨ ਕਰਕੇ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਿਆ ਔਰ ਚਾਹ ਪਕੌੜਿਆਂ ਦਾ ਲੰਗਰ ਔਰ ਗੁਰੂ ਘਰ ਦਾ ਲੰਗਰ ਵੀ ਅਟੁੱਟ ਵਰਤਾਇਆ ਗਿਆ। ਸੋ ਦਰਬਾਰ ਤੇ ਪਹੁੰਚੀਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।